ਸਾਧ ਸੰਗਤ, ਉਹ ਵੀ ਦੁਖੀ ਨੇ, ਦੁਖੀ ਗਏ ਨੇ ਸੰਸਾਰ ਤੋਂ ਵੱਡੇ ਵੱਡੇ। ਪਰ ਪਾਤਸ਼ਾਹ ਸਾਨੂੰ ਕਹਿੰਦੇ ਨੇ ਸੁੱਖ ਨਾਹੀ ਰੇ ਹਰ ਭਗਤ ਬਿਨਾ। ਰੱਬ ਦੀ ਭਗਤੀ ਬਿਨਾ, ਨਾਮ ਬਿਨਾ ਸੁੱਖ ਨਹੀਂ। ਇਸ ਕਰਕੇ ਸਾਧ ਸੰਗਤ ਜੀ, ਮਿਲੈ ਸੂਖ ਨਾਮ ਅਰ ਸੋਭਾ ਚਿੰਤਾ ਲਾਹੇ। ਹਰ ਬੰਦਾ ਕਹਿੰਦਾ ਮੈਂ ਦੁਖੀ ਆ, ਮੈਨੂੰ ਚਿੰਤਾ ਹੈ, ਮੈਨੂੰ ਡਿਪਰੈਸ਼ਨ ਹੈ। ਤੇ ਮਹਾਰਾਜ ਕਹਿੰਦੇ ਜਿਹੜਾ ਪੱਤਾ ਦਰਖਤ ਨਾਲੋਂ ਟੁੱਟ ਜਾਏ ਉਹ ਕੱਖ ਬਣ ਜਾਂਦਾ ਹੈ। ਜਿਹੜਾ ਦਰਖਤ ਨਾਲ ਜਿੰਨਾ ਚਿਰ ਜੁੜਿਆ ਉਹ ਛਾਂ ਦਿੰਦਾ, ਸੋਹਣਾ ਲੱਗਦਾ, ਲਹਿਰਾਉਂਦਾ ਹੈ। ਜਦੋਂ ਟੁੱਟ ਜਾਏ ਉਹ ਕੱਖ ਬਣ ਜਾਂਦਾ ਹੈ। ਇਸ ਕਰਕੇ ਜਦੋਂ ਸ਼ਬਦ ਨਾਲੋਂ, ਗੁਰਬਾਣੀ ਨਾਲੋਂ ਮਨੁੱਖ ਦਾ ਜੀਵਨ ਦੂਰ ਹੋ ਜਾਂਦਾ, ਟੁੱਟ ਜਾਂਦਾ ਹੈ, ਤੇ ਸਾਧ ਸੰਗਤ ਜੀ ਸਾਡਾ ਜੀਵਨ ਵੀ ਕੱਖਾਂ ਵਰਗਾ ਹੋ ਜਾਂਦਾ ਹੈ। ਅਸੀਂ ਵੀ ਦੁਖੀ ਹੋ ਜਾਂਦੇ ਹਾਂ, ਮਨ ਕਰਕੇ ਵੀ, ਤਨ ਕਰਕੇ ਵੀ।